ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਕਰੀਏ ਤਾਂ ਸਾਰੀਆਂ ਪਾਰਟੀਆਂ ਦਾ ਹੀ ਚੋਣ ਪ੍ਰਚਾਰ ਦੇ ਉੱਪਰ ਜੋਰਾਂ ਸ਼ੋਰਾਂ ਦੇ ਨਾਲ ਜ਼ੋਰ ਲੱਗਿਆ ਹੋਇਆ। ਕਾਂਗਰਸ ਪਾਰਟੀ ਤੇ shiromani Akali Dal, ਇਹਨਾਂ ਦੇ ਦੋਹਾਂ ਪਾਰਟੀਆਂ ਦੇ ਵੱਲੋਂ ਅੱਜ ਉਮੀਦਵਾਰਾਂ ਦੇ ਕਾਗਜ਼ ਭਰੇ ਗਏ ਨੇ ਤੇ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। Shiromani Akali Dal ਦੀ ਗੱਲ ਕਰੀਏ ਤਾਂ ਇਹਨਾਂ ਦੇ ਸ਼ਕਤੀ ਪ੍ਰਦਰਸ਼ਨ ਦੇ ਵਿੱਚ ਕਾਫੀ ਇਕੱਠ ਦੇਖਿਆ ਗਿਆ। ਇਹਦੇ ਕੀ ਸੰਕੇਤ ਨੇ? ਕਰਿਓ ਵਿਸ਼ਲੇਸ਼ਣ ਡੱਲਾ ਜੀ ਇਸ ਸ਼ਕਤੀ ਪ੍ਰਦਰਸ਼ਨ ਦਾ ਸਾਂਝਾ।
ਦੇਖੋ, ਸੁਖਬੀਰ ਸਿੰਘ ਬਾਦਲ ਨੇ ਆਪਣੇ ਕੈਂਡੀਡੇਟ ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਦੇ ਹੱਕ 'ਚ ਜਿਹੜਾ ਰੋਡ ਸ਼ੋਅ ਕੱਢਿਆ, ਉਹਦੇ ਵਿੱਚ ਰਸ਼ ਬੜਾ ਸੀ। ਗੱਡੀਆਂ ਵੀ ਬੜੀਆਂ ਸੀ ਸੁਖਬੀਰ ਬਾਦਲ ਦੇ ਕਾਫਲੇ 'ਚ ਤੇ ਰਸ਼ ਬੜਾ ਸੀ। ਜਿਹੜੀ ਉਹਨਾਂ ਨੇ ਰੈਲੀ ਨੁਮਾ ਪ੍ਰੋਗਰਾਮ ਕੀਤਾ, ਕਾਂਗਰਸ ਵਾਲਿਆਂ ਨੇ ਵੀ ਕੀਤਾ, ਪ੍ਰਤਾਪ ਬਾਜਵਾ, ਚਰਨਜੀਤ ਚੰਨੀ, ਰਾਜਾ ਵੜਿੰਗ, ਕਾਂਗਰਸ ਵਾਲਿਆਂ ਨੇ ਇੰਡੋਰ ਕੀਤਾ। ਰਸ਼ ਕਾਂਗਰਸ ਵਾਲਿਆਂ ਦਾ ਵੀ ਚੰਗਾ ਸੀ, ਪਰ ਸੁਖਬੀਰ ਬਾਦਲ ਦਾ ਰਸ਼ ਜ਼ਿਆਦਾ ਸੀ। ਦੋਵਾਂ ਨੇ ਸ਼ਕਤੀ ਪ੍ਰਦਰਸ਼ਨ ਕਰਕੇ ਕਾਗਜ਼ ਭਰੇ ਔਰ ਮੈਂ ਵੇਖ ਰਿਹਾ ਸੀ ਸੁਖਬੀਰ ਬਾਦਲ ਦੂਜਿਆਂ ਤੇ ਹਮਲਾਵਰ ਸੀ ਔਰ ਕਾਂਗਰਸ ਵਾਲੇ ਉਹ ਵੀ ਵਿਰੋਧੀਆਂ ਤੇ ਹਮਲਾਵਰ ਸੀ। ਔਰ ਹਰ ਪਾਰਟੀ ਜਿਹੜੀ ਜਿਹੜੀ ਸਿਆਸਤ ਹੈ ਨਾ, ਉਹ ਸਿਹਤਮੰਦ ਨਹੀਂ ਰਹਿ ਗਈ। ਮੈਂ ਵੇਖਿਆ ਹਰ ਪਾਰਟੀ ਦੂਜੇ ਤੇ ਅਨਾਪ ਸ਼ਨਾਪ ਇਲਜ਼ਾਮ, ਭਾਵੇਂ ਸੁਖਬੀਰ ਬਾਦਲ ਦੀ ਗੱਲ ਹੋਵੇ, ਉਹਨੇ ਵੀ ਕਈ ਇਲਜ਼ਾਮ ਜਿਹੜੇ ਨੇ ਪੂਰੇ ਤਿੱਖੇ ਸ਼ਬਦਾਂ ਚ ਲਾਏ। ਇਸੇ ਤਰ੍ਹਾਂ ਰਾਜਾ ਵੜਿੰਗ ਸੁਣਿਆ ਮੈਂ, ਪ੍ਰਤਾਪ ਬਾਜਵਾ ਸੁਣੇ, ਸਾਰਿਆਂ ਨੇ, ਹਾਲਾਂਕਿ ਮੁੱਦੇ ਵੀ ਉਭਾਰੇ ਵਿੱਚ ਵਿੱਚ। ਪਰ ਮੈਂ ਇਹਨਾਂ ਸਥਿਤੀਆਂ 'ਚ ਮਨਦੀਪ ਮਨਦੀਪ ਜੀ ਗੱਲ ਕਰਨਾ ਚਾਹੂੰਗਾ ਕਿ ਅੱਜ ਕੱਲ੍ਹ ਲੋਕ ਬਹੁਤ ਸਿਆਣੇ ਹੋ ਗਏ। ਠੀਕ ਹੈ, ਇਹਨਾਂ ਨੇ ਕਾਗਜ਼ ਭਰ ਲਏ, ਇਹਨਾਂ ਦਾ ਭੀੜ ਬਹੁਤ ਸੀ। ਪੋਲੀਟੀਕਲ ਪਾਰਟੀਆਂ ਇਹ ਮੰਨਣ ਲੱਗ ਗਈਆਂ ਵੀ ਜੇ ਕਾਗਜ਼ ਭਰਨ ਵੇਲੇ ਸਾਡੀ ਬਹੁਤ ਵੱਡੀ ਭੀੜ ਹੈ ਤੇ ਫੇਰ ਸਾਡੀ ਲਹਿਰ ਬਣ ਜੂ, ਜਦ ਕਿ ਅੱਜ ਦਾ ਸਮਾਂ ਉਹ ਨਹੀਂ ਰਹਿ ਗਿਆ। ਸਾਡੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਅੱਜ ਵੀ ਉਸੇ ਪੁਰਾਣੀ ਗੱਲ ਤੇ ਤੁਰ ਰਹੇ ਨੇ ਵੀ ਇਹਨਾਂ ਨੇ ਇਕੱਠ ਬੜਾ ਕਰਤਾ ਜੀ, ਇਹਨਾਂ ਦੀ ਹਵਾ ਬਣ ਗਈ। ਹੁਣ ਜੇ ਮੈਂ ਸੁਖਬੀਰ ਬਾਦਲ ਦੀ ਗੱਲ ਕਰਾਂ ਜਾਂ ਕਾਂਗਰਸ ਦੀ ਗੱਲ ਕਰਾਂ, ਤੇ ਪੁਰਾਣੇ ਸਮਿਆਂ ਦੇ ਵਿੱਚ ਵੀ ਤਾਂ ਸੁਖਬੀਰ ਬਾਦਲ ਦੀਆਂ ਰੈਲੀਆਂ 'ਚ ਰਸ਼ ਬਹੁਤ ਸੀ। ਬਾਈ ਤੋਂ ਪਹਿਲਾਂ ਸੁਖਬੀਰ ਬਾਦਲ ਦੀਆਂ ਰੈਲੀਆਂ 'ਚ ਕਿੰਨਾ ਰਸ਼ ਸੀ, ਨਿਕਲਿਆ ਕੀ? ਤਿੰਨ ਸੀਟਾਂ। ਕਾਂਗਰਸ ਦੀਆਂ ਰੈਲੀਆਂ 'ਚ ਕਿੰਨਾ ਕਿੰਨਾ ਰਸ਼ ਵੇਖਿਆ ਸੀ, ਰੋਡ ਸ਼ੋਅ ਕਿੱਡੇ ਵੱਡੇ ਵੱਡੇ ਕਾਂਗਰਸੀਆਂ ਨੇ ਕੱਢੇ। ਕੈਪਟਨ ਅਮਰਿੰਦਰ ਨੇ ਇੱਕ ਵਾਰੀ ਵਿਕਾਸ ਯਾਤਰਾ ਕੀਤੀ ਸੀ, ਨਿਕਲਿਆ ਕੀ? ਕੁਛ ਨਹੀਂ। ਸੋ ਜੇ ਅਸੀਂ ਲੋਕ ਮਾਨਸਿਕਤਾ ਦੀ ਗੱਲ ਕਰੀਏ, ਲੋਕਾਂ ਦੀ ਮਾਨਸਿਕਤਾ ਪੂਰੀ ਤਰ੍ਹਾਂ ਨਾਲ ਬਦਲ ਚੁੱਕੀ ਹੈ। ਲੋਕ ਕਈ ਵਾਰੀ ਮੂੰਹ ਲਿਹਾਜੀ ਨੂੰ ਰੈਲੀਆਂ 'ਚ ਆ ਜਾਂਦੇ ਨੇ ਵੀ ਜੇ ਕਿਸੇ ਦੀ ਡਿਊਟੀ ਲੱਗ ਗਈ, ਕੋਈ Akali Dal ਦਾ, ਕਾਂਗਰਸ ਦਾ ਜਾਂ ਆਪ ਦਾ ਕੋਈ ਪਿੰਡ ਦਾ ਕੋਈ ਮੋਹਤਬਰ ਲੀਡਰ ਹੈ, ਤੇ ਵੀਹ ਪੰਜਾਹ ਬੰਦੇ ਉਹਦੀ ਮੂੰਹ ਲਿਹਾਜੀ ਨੂੰ ਉਹਦੇ ਨਾਲ ਚਲੇ ਜਾਂਦੇ ਨੇ।
ਤੇ ਇਹਦੇ ਨਾਲ ਲੱਗਦਾ ਇਹ ਹੈ ਵੀ ਲਓ ਜੀ, ਇਹ ਕੈਂਡੀਡੇਟ ਦੀ ਤਾਂ ਬੜੀ ਗੱਲ ਬਣ ਗਈ, ਇਹ ਤਾਂ ਜਿੱਤ ਜੂ। ਸੋ ਮੇਰਾ ਇਹ ਮੰਨਣਾ ਹੈ, ਜੇ ਅੱਜ ਇਹਨਾਂ ਮੀਟਿੰਗਾਂ 'ਚ, ਰੈਲੀਆਂ 'ਚ ਅਗਰ ਇੱਕ ਵਿਅਕਤੀ ਦੇ ਨਾਲ ਤਿੰਨ ਆ ਗਏ ਤੇ ਕੋਈ ਗਰੰਟੀ ਨਹੀਂ ਵੀ ਉਹ ਸਾਰੇ ਤਿੰਨੇ ਹੀ ਕਿਸੇ ਇੱਕ ਨੂੰ ਵੋਟ ਪਾਉਣਗੇ, ਇੱਕ ਧਿਰ ਨੂੰ ਵੋਟ ਪਾਉਣਗੇ। ਕਹਿਣ ਦਾ ਮਤਲਬ ਹੈ ਕਿ ਭਾਵੇਂ sukhbir ਦੀ ਭੀੜ ਹੈ ਰੈਲੀ 'ਚ, ਭਾਵੇਂ ਆਮ ਆਦਮੀ ਪਾਰਟੀ ਦੀ ਤੇ ਭਾਵੇਂ ਕਾਂਗਰਸ ਵਾਲਿਆਂ ਦੀ, ਇਹ ਜਿਹੜੀ ਭੀੜ ਆਈ ਹੈ, ਰਸ਼ ਆਇਆ ਹੈ ਜ਼ਿਮਨੀ ਚੋਣਾਂ 'ਚ ਜਾਂ ਵਿਧਾਨ ਸਭਾ ਚੋਣਾਂ 'ਚ ਵੀ ਅਸੀਂ ਵੇਖੀਏ, ਅਸੀਂ ਇਹ ਤਾਂ ਭੁੱਲ ਜਾਈਏ ਕਿ ਇਹ ਸਾਰੀਆਂ ਵੋਟਾਂ ਨੇ। ਮੈਂ ਲੁਧਿਆਣੇ 'ਚ ਵੀ ਤਾਂ ਤੁਸੀਂ ਵੇਖਿਆ ਨਾ, ਜਦੋਂ ਹੁਣ ਲੁਧਿਆਣਾ ਦੀ ਜ਼ਿਮਨੀ ਚੋਣ ਹੋਈ ਤੇ sukhbir badal ਦੇ ਰੋਡ ਸ਼ੋਅ ਦੇ ਵਿੱਚ ਦੇਖੋ ਕਿੱਡੀ ਦੁਨੀਆ ਸੀ। ਲੁਧਿਆਣੇ ਕਹਿੰਦੇ ਜੀ ਬਹੁਤ ਵੱਡਾ ਰੋਡ ਸ਼ੋਅ ਕੱਢਤਾ sukhbir badal ਨੇ, ਤੇ ਨਿਕਲਿਆ ਕੀ, ਜ਼ਮਾਨਤ ਵੀ ਨਹੀਂ ਬਚੀ। ਸੋ ਠੀਕ ਹੈ, ਆਪਣੇ ਦਿਲ ਨੂੰ ਖੁਸ਼ ਕਰਨ ਲਈ, ਆਪਣੇ ਆਪਣਾ ਮਨੋਬਲ ਬਣਾ ਕੇ ਰੱਖਣ ਨੂੰ ਵੀ ਅਸੀਂ ਮੁਕਾਬਲੇ 'ਚ ਹਾਂ, ਅਸੀਂ ਤਕੜੇ ਹਾਂ ਤੇ ਬੰਦੇ ਬੰਦੇ ਇਕੱਠੇ ਕਰਕੇ। ਹੁਣ ਇਹ ਵੀ ਕੋਈ ਗਰੰਟੀ ਨਹੀਂ ਨਾ ਜਿਹੜੀ ਰੈਲੀਆਂ 'ਚ ਲੋਕ ਆਉਂਦੇ ਨੇ ਸਾਰੇ ਉਸੇ ਹਲਕੇ ਦੇ ਨੇ। ਹੁਣ ਜਦੋਂ ਕਿਸੇ ਵੱਡੇ ਲੀਡਰ ਨੇ ਆਉਣਾ ਹੁੰਦਾ, ਡਿਊਟੀਆਂ ਲਾਈਆਂ ਹੁੰਦੀਆਂ ਵੀ ਇੰਨੀਆਂ ਗੱਡੀਆਂ ਚਾਹੀਦੀਆਂ। ਹੁਣ ਉਹ ਸਾਰੀਆਂ ਗੱਡੀਆਂ ਦੇ ਨੰਬਰ ਦੇਖ ਲਓ, ਕੀ ਉਹ ਤਰਨ ਤਾਰਨ ਦੀਆਂ ਹੀ ਸੀ ਸਾਰੀਆਂ ਗੱਡੀਆਂ? ਦੂਜੀਆਂ ਨੰਬਰਾਂ ਵਾਲੀਆਂ ਕਿੰਨੀਆਂ ਗੱਡੀਆਂ ਤੁਰੀਆਂ ਫਿਰਦੀਆਂ ਸੀ? ਤੇ ਜੇ ਦੂਜੇ ਨੰਬਰਾਂ ਵਾਲੀਆਂ ਗੱਡੀਆਂ ਨੇ ਸ਼ਹਿਰੋਂ ਬਾਹਰ, ਤੇ ਫਿਰ ਉਹ ਚ ਭਰੇ ਹੋਏ ਬੰਦੇ ਵੀ ਤਾਂ ਬਾਹਰਲੇ ਹੀ ਹੋਣਗੇ। ਸੋ ਇੱਕ ਅੱਧਾ ਜਿਹੜਾ ਕੋਈ ਬਾਹਰਲਾ ਵਿਅਕਤੀ ਹੈ ਜਾਂ ਹਲਕੇ ਦਾ ਵਿਅਕਤੀ ਹੈ ਕੋਈ, ਉਹ ਵੋਟ ਪਾ ਗਿਆ, ਨਹੀਂ ਪਾ ਗਿਆ, ਬਾਹਰੋਂ ਆ ਕੇ ਪਵਾ ਗਿਆ, ਇਹ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਲੋਕਾਂ ਨੇ ਹੁਣ ਕਿਸੇ ਦੇ ਕਹੇ ਕਹਾਏ ਤੇ ਵੋਟਾਂ ਨਹੀਂ ਪਾਉਣੀਆਂ, ਇਹ ਲੋਕ ਮਾਨਸਿਕਤਾ ਬਣ ਚੁੱਕੀ ਹੈ। ਤੁਸੀਂ ਚੌਵੀ ਦੀ ਚੋਣ ਦੇਖੋ, ਜਿਹੜੀ ਖਡੂਰ ਸਾਹਿਬ ਦੀ ਲੋਕ ਸਭਾ ਦੀ ਚੋਣ ਸੀ, ਉਹ ਚ ਕਿੱਡਾ ਜ਼ੋਰ akali dal ਨੇ ਲਾਇਆ। ਬਿਕਰਮ ਮਜੀਠੀਆ ਵੀ ਪ੍ਰਚਾਰ ਕਰਦਾ ਰਿਹਾ, sukhbir badal ਕਰਦਾ ਰਿਹਾ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵਾਲਿਆਂ ਦੀ ਸਰਕਾਰ ਸੀ, ਇਲਜ਼ਾਮ ਲੱਗਦੇ ਰਹੇ, ਕਹਿੰਦੇ ਜੀ ਇਹ ਸਰਕਾਰੀ ਮਸ਼ੀਨਰੀ ਵਰਤਦੇ ਨੇ। ਕਿੱਡਾ ਜ਼ੋਰ ਲਾਇਆ ਆਮ ਆਦਮੀ ਪਾਰਟੀ ਵਾਲਿਆਂ ਨੇ, ਮੰਤਰੀ ਖੜਾ ਕੀਤਾ ਸੀ ਆਪਣਾ, ਤੇ ਨਿਕਲਿਆ ਕੀ, ਦੂਜੇ ਨੰਬਰ ਤੇ ਕੁਲਬੀਰ ਜੀਰਾ ਹੀ ਰਿਹਾ। ਪਰ ਫਰਕ ਕਿੰਨਾ ਸੀ? ਉਹ ਵੀ ਉਹ ਵੀ ਲਗਭਗ ਦੋ ਲੱਖ ਦਾ ਫਰਕ ਸੀ ਹਾਰ ਜਿੱਤ ਦਾ। ਤੇ ਅੰਮ੍ਰਿਤਪਾਲ singh ਜੇਲ੍ਹ 'ਚ ਸੀ ਤੇ ਪਿੱਛੋਂ ਉਹਨਾਂ ਦੇ ਬਾਪੂ ਜੀ, ਰਿਸ਼ਤੇਦਾਰ, ਦੋਸਤ, ਵਾਰਿਸ punjab ਦੇ ਜਥੇਬੰਦੀ ਵਾਲੇ ਨੌਜਵਾਨ ਹੀ ਪ੍ਰਚਾਰ ਕਰਦੇ ਰਹੇ ਨਾ, ਉਹਨਾਂ ਦੀਆਂ ਤਾਂ ਐਡੀਆਂ ਵੱਡੀਆਂ ਵੱਡੀਆਂ ਰੈਲੀਆਂ ਹੈ ਨਹੀਂ ਸੀ। ਸੋ ਹੁਣ ਵੀ ਜਦੋਂ ਮੈਂ ਮਨਦੀਪ singh ਦਾ ਪ੍ਰਚਾਰ ਦੇਖਦਾ, ਸੰਦੀਪ singh ਦਾ ਭਰਾ ਹੈ ਮਨਦੀਪ singh, ਨੌਜਵਾਨ ਮੁੰਡਾ ਹੈ, ਤੇ ਉਹ ਬੜੀਆਂ ਸਾਦੀਆਂ ਗੱਲਾਂ ਕਰਦਾ ਵੀ ਮੈਨੂੰ ਤਾਂ ਸਿਆਸਤ ਦਾ ਪਤਾ ਕੋਈ ਨਹੀਂ ਸੀ, ਸਾਨੂੰ ਤਾਂ ਸੰਗਤ ਨੇ ਕਿਹਾ ਤੇ ਅਸੀਂ ਆ ਗਏ।
ਤੇ ਜੇ ਉਹ ਨਹੀਂ ਕਰਦਾ ਵੱਡੀਆਂ ਵੱਡੀਆਂ ਰੈਲੀਆਂ, ਇਹਦਾ ਮਤਲਬ ਇਹ ਨਹੀਂ ਵੀ ਲੋਕ ਨਾਲ ਨਹੀਂ। ਸੋ ਅੱਜ ਆਪਾਂ ਮੰਨ ਕੇ ਹੀ ਇਹ ਚੱਲੀਏ ਮਨਦੀਪ ਜੀ ਕਿ ਲੋਕ ਇਸ ਲੋਕ ਇਸ ਪੱਧਰ ਤੱਕ ਜਾਗਰੂਕ ਹੋ ਗਏ ਨੇ ਕਿ ਉਹ ਕਿਸੇ ਦੀ ਵੀ ਰੈਲੀ 'ਚ ਚਲੇ ਜਾਂਦੇ ਨੇ, ਪਰ ਉਹਨਾਂ ਨੂੰ ਪਤਾ ਹੁੰਦਾ ਵੋਟ ਕਿਹਨੂੰ ਪਾਉਣੀ ਹੈ। ਇਸ ਕਰਕੇ ਇਹ ਰੈਲੀਆਂ, ਸ਼ਕਤੀ ਪ੍ਰਦਰਸ਼ਨਾਂ, ਮੈਨੂੰ ਲੱਗਦਾ ਇਹਨੇ ਤੋਂ ਬਚਣ ਦੀ ਲੋੜ ਹੈ ਪੋਲੀਟੀਕਲ ਪਾਰਟੀਆਂ ਨੂੰ ਵੀ। ਸਾਦੇ ਤਰੀਕੇ ਨਾਲ ਹੀ ਤੁਰ ਫਿਰ ਕੇ ਹੀ ਚੋਣ ਪ੍ਰਚਾਰ ਕਰਕੇ ਵੋਟਾਂ ਮੰਗ ਲੈਣ ਤੇ ਵਧੀਆ ਗੱਲ ਹੈ। ਇਹ ਬਹੁਤੀਆਂ ਰੈਲੀਆਂ ਰੂਲੀਆਂ ਦਾ ਹੁਣ ਬਹੁਤਾ ਫਰਕ ਨਹੀਂ ਪੈਂਦਾ, ਲੋਕ ਬੜੇ ਸਿਆਣੇ ਹੋ ਗਏ। ਪਰ ਉਧਰ ਕਾਂਗਰਸ ਨੇ ਵੱਟ ਕੱਢਤੇ। ਰਾਜਾ ਵੜਿੰਗ ਕਹਿੰਦਾ ਅਸੀਂ ਸਾਰੇ ਏਕਾਂ, ਮਤਭੇਦ ਹੁੰਦੇ ਹੋਣਗੇ ਹੁੰਦੇ ਹੋਣਗੇ ਮਾੜੇ ਮੋਟੇ, ਪਰ ਕਹਿੰਦੇ ਦੇਖੋ ਚਰਨਜੀਤ ਚੰਨੀ ਆ ਗਿਆ, ਬਾਜਵਾ ਸਾਹਿਬ ਆ ਗਏ, ਮੈਂ ਆ ਗਿਆ। ਹੁਣ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਕਾਂਗਰਸ ਇਹ ਫੇਰ ਐਲਾਨ ਰਹੀ ਹੈ ਵੀ ਜੇ ਅਸੀਂ ਤਰਨਤਾਰਨ ਜਿੱਤ ਗਏ ਤੇ ਸਤਾਈ ਦਾ ਸੁਨੇਹਾ ਹੈ, ਤੇ ਜੇ ਤਰਨਤਾਰਨ ਨਾ ਜਿੱਤੇ ਤੇ ਕੀ ਫਿਰ ਇਹ ਵੀ ਸਤਾਈ ਦਾ ਸੁਨੇਹਾ ਵੀ ਸਤਾਈ ਚ ਕਾਂਗਰਸ ਨਹੀਂ ਆਉਂਦੀ? ਇਹਨੂੰ ਲੀਡਰ ਸਾਫ਼ ਨਹੀਂ ਕਰਦੇ। ਸੋ ਪ੍ਰਤਾਪ ਬਾਜਵਾ, ਚਰਨਜੀਤ ਚੰਨੀ, ਰਾਜਾ ਵੜਿੰਗ ਨੇ ਬਹੁਤ ਗਰਮ ਵੱਡੇ ਵੱਡੇ ਭਾਸ਼ਣ ਦਿੱਤੇ। ਗਰਮ ਤੋਂ ਭਾਵ ਇਹ ਨਹੀਂ ਵੀ ਵਿਰੋਧੀ ਜਾਂ ਦੇਸ਼ ਵਿਰੋਧੀ, ਗਰਮ ਤੋਂ ਭਾਵ ਗੁੱਸੇ ਨਾਲ, ਜਜ਼ਬਾਤਾਂ ਦੇ ਨਾਲ ਭਾਸ਼ਣ ਦਿੱਤੇ। ਇੱਕ ਵਾਰੀ ਸੁਣ।
ਇੱਕ ਮੇਰੀ ਬੇਨਤੀ ਹੈ ਕਾਂਗਰਸੀ ਭਰਾਵਾਂ ਨੂੰ, ਇਹ ਲੀਡਰ ਤਾਂ ਆਉਣਗੇ, ਇਹਨਾਂ ਨੇ ਤਾਂ ਆ ਜਾਣਾ ਵਿਚਾਰਿਆਂ ਨੇ। ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਯਾਰ ਕਰੋ ਤੇ ਮਰੋ ਦੀ ਲੜਾਈ ਹੈ, ਕਰੋ ਤੇ ਮਰੋ ਦੀ ਲੜਾਈ ਹੈ, ਤਿਰੰਗੇ ਦੀ ਲੜਾਈ ਹੈ, ਕਾਂਗਰਸ ਤੇ ਕਾਂਗਰਸ ਦੀ ਲੜਾਈ ਹੈ, ਪੰਜੇ ਦੀ ਲੜਾਈ ਹੈ, ਇਹ ਕਰਨ ਬੁਰਜ ਦੀ ਲੜਾਈ ਨਹੀਂ। ਇਸ ਤਰਨਤਾਰਨ ਦੀ ਸੀਟ ਤੋਂ ਪੂਰੇ ਪੰਜਾਬ ਦੇ ਵਿੱਚ ਸੁਨੇਹਾ ਦੇਣਾ ਹੈ ਕਿ ਕਾਂਗਰਸ ਪਾਰਟੀ ਆ ਰਹੀ ਹੈ। ਇਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ, ਚਾਹੇ ਕੋਈ ਉਹਨੂੰ ਬੁਲਾਵੇ ਤੇ ਚਾਹੇ ਨਾ ਬੁਲਾਵੇ, ਰਿਸ਼ਤੇਦਾਰੀਆਂ ਭਾਲੋ ਆਪਦੇ ਆਪਦੇ ਇਲਾਕਿਆਂ ਦੇ ਵਿੱਚ, ਤੇ ਇੱਕ ਦਿਨ, ਦੋ ਦਿਨ, ਚਾਰ ਦਿਨ, ਅੱਠ ਦਿਨ, ਦਸ ਦਿਨ, ਮੇਰੀ ਬੇਨਤੀ ਹੈ ਦੀਵਾਲੀ ਤੋਂ ਬਾਅਦ ਆਪਣੇ ਕਮਰ ਕੱਸੇ ਕੱਸ ਕੇ ਆਪਣੇ ਆਪਣੇ ਇੰਤਜ਼ਾਮ ਤੇ ਦਫ਼ਤਰ ਆ ਕੇ ਸਾਨੂੰ ਜ਼ਰੂਰ ਦੱਸਦੇ ਰਹੋ ਵੀ ਮੈਂ ਆ ਗਿਆ, ਲੇਕਿਨ ਆਪਦੇ ਕੰਮ ਤੇ ਜੋ ਇਹ ਤੁਹਾਡਾ ਧਰਮ ਹੈ, ਇਹ ਤੁਹਾਡਾ ਕਰਤੱਵ ਹੈ, ਇਹ ਤੁਹਾਡਾ ਫਰਜ਼ ਹੈ, ਇਹੀ ਤੁਹਾਡਾ ਕਰਮ ਹੈ। ਤੇ ਜਿਹੜਾ ਬੰਦਾ ਐਵੇਂ ਮੇਰੇ ਨੂੰ ਕਵੇ ਮੈਂ ਦੋ ਦਿਨ ਲਾ ਕੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਸਮੇਤ ਪਰਿਵਾਰ, ਫੈਸਲਾ ਕੁਝ ਵੀ ਹੋਵੇ, ਔਰ ਮੈਨੂੰ ਪੂਰਨ ਉਮੀਦ ਹੈ ਹਜੇ ਭੁਲੇਖਾ ਲੋਕਾਂ ਨੂੰ, ਕਈ ਵਾਰੀ ਹਾਲਾਤ ਮਾੜਿਆਂ ਚੋਂ ਚੰਗੇ ਹੋ ਜਾਂਦੇ ਹੈ ਤੇ ਚੰਗਿਆਂ ਤੋਂ ਮਾੜੇ ਹੋ ਜਾਂਦੇ ਹੈ, ਲੇਕਿਨ ਬੰਦੇ ਦੇ ਮਨ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ।
ਸੋ ਰਾਜਾ ਵੜਿੰਗ ਦੇਖੋ ਜਜ਼ਬਾ ਬਹੁਤ ਭਰ ਰਿਹਾ। ਹਾਲਾਂਕਿ ਵਿੱਚ ਦੀ ਉਹ ਕਹਿ ਗਿਆ ਵੀ ਦੀਵਾਲੀ ਤੋਂ ਬਾਅਦ, ਮਤਲਬ ਇਹ ਨਾ ਸਮਝ ਲਓ ਕੋਈ ਵੀ ਦੀਵਾਲੀ ਤੋਂ ਪਹਿਲਾਂ ਛੁੱਟੀ ਹੈ ਸਾਰਿਆਂ ਨੂੰ, ਘਰੋਂ ਘਰੀ ਜਾਓ ਨਾ। ਉਹ ਕਹਿੰਦਾ ਰਿਸ਼ਤੇਦਾਰੀਆਂ ਲੱਭ ਲਓ ਆਪਣੀਆਂ, ਵੀ ਜਿਹਦਾ ਵੀ ਕਾਂਗਰਸੀ ਵਰਕਰ ਦਾ ਕੋਈ ਤਰਨ ਤਾਰਨ ਰਿਸ਼ਤੇਦਾਰ ਹੈ ਤੇ ਕਰ ਲਓ ਹੁਣ ਜਾ ਕੇ ਉਹਨਾਂ ਨਾਲ ਸਾਂਝਾ ਪਾ ਲਓ, ਤਾਂ ਵੋਟ ਪੈਣੀ ਹੈ। ਸੋ ਪਰ ਜਿਹੜੀ ਮੈਂ ਗੱਲ ਕਰ ਰਿਹਾ ਸੀ ਮਨਦੀਪ ਜੀ, ਰਿਸ਼ਤੇਦਾਰੀ ਦੇ ਕਹੇ ਤੋਂ ਵੋਟ ਨਹੀਂ ਪੈਂਦੀ ਅੱਜ ਕੱਲ੍ਹ। ਇਹ ਲੋਕਾਂ ਨੂੰ ਵਹਿਮ ਹੁੰਦਾ, ਕਿਉਂਕਿ ਜਿਹਦਾ ਮਨ ਬਣਿਆ ਹੋਇਆ ਨਾ, ਉਹਨੇ ਕਿਹਨੂੰ ਵੋਟ ਪਾਉਣੀ ਆ, ਉਹਨੇ ਉਹਨੂੰ ਵੋਟ ਪਾਉਣੀ ਆ। ਔਰ ਜਿਹੜੀ ਵੋਟ ਹੈ ਨਾ, ਲੋਕ ਇੰਨੇ ਕੁ ਜਾਗਰੂਕ ਹੋ ਗਏ, ਅਸੀਂ ਸਾਰੇ ਆਮ ਲੋਕ, ਲੋਕ ਸਿਧਾਂਤ ਤੇ ਵੋਟ ਪਾਉਂਦੇ ਨੇ। ਉਹ ਸਿਧਾਂਤ ਚਾਹੇ ਡਿਵੈਲਪਮੈਂਟ ਦਾ ਹੈ, ਚਾਹੇ ਕੋਈ ਧਾਰਮਿਕ ਗੱਲ ਹੈ, ਭਾਵੇਂ ਕੋਈ ਸਿਆਸੀ ਗੱਲ ਹੈ, ਭਾਵੇਂ ਧਰਮ ਨਾਲ ਜੁੜੀ ਗੱਲ ਹੈ, ਭਾਵੇਂ ਕੋਈ ਮੰਗਾਂ ਨਾਲ ਜੁੜੀ ਗੱਲ ਹੈ, ਭਾਵੇਂ ਸਿੱਖ ਮੰਗਾਂ ਨੇ, ਭਾਵੇਂ panthak ਮੰਗਾਂ ਨੇ, ਡਿਵੈਲਪਮੈਂਟ ਦਾ ਏਜੰਡਾ ਹੈ। ਹਰ ਵਿਅਕਤੀ ਜਿਹੜਾ ਵੋਟਰ ਹੈ ਨਾ, ਉਹਦੇ ਮਨ ਦੇ ਵਿੱਚ ਜਿਹੜੀ ਧਾਰਨਾ ਹੈ, ਪ੍ਰਬਲ ਧਾਰਨਾ ਕਿ ਮੈਂ ਡਿਵੈਲਪਮੈਂਟ ਕਰਾਉਣੀ ਚਾਹੁੰਦਾ, ਮੈਂ ਆ ਸਿੱਖ ਮੰਗਾਂ ਤੇ ਖੜਦਾ, ਮੈਂ ਆ ਤਸ਼ੱਦਦ ਦੇ ਖਿਲਾਫ ਹਾਂ, ਮੈਂ ਬਲੂ ਸਟਾਰ ਆਪਰੇਸ਼ਨ ਦੇ ਖਿਲਾਫ ਮੇਰੇ ਮਨ 'ਚ ਰੋਸ ਹੈ, ਪੁਲਿਸ ਨੇ ਝੂਠੇ ਮੁਕਾਬਲੇ ਬਣਾਏ, ਮੇਰੇ 'ਚ ਰੋਸ ਹੈ। ਕੋਈ ਕਹਿੰਦਾ ਸਾਡੀਆਂ ਸੜਕਾਂ ਬਣ ਜਾਣ, ਚੱਲ ਠੀਕ ਹੈ ਸਰਕਾਰ ਨੂੰ ਪਾ ਦਿਓ। ਕੋਈ ਕਹਿੰਦਾ ਮੈਂ ਧੁਰ ਤੋਂ ਕਾਂਗਰਸੀ ਹਾਂ, ਕਾਂਗਰਸ ਨੂੰ ਪਾਉਣੀ। ਲੋਕ ਇਹ ਤੈਅ ਕਰੀ ਬੈਠੇ ਹੁੰਦੇ ਨੇ, ਕਹਿਣ ਕਹਾਣ ਦੇ ਨਾਲ ਬਹੁਤਾ ਫਰਕ ਨਹੀਂ ਪੈਂਦਾ। ਪਰ ਇਹ ਹੈ ਵੀ ਰਾਜਾ ਵੜਿੰਗ ਏਕੇ ਦੀ ਅਪੀਲ ਕਰ ਰਿਹਾ ਔਰ ਪ੍ਰਤਾਪ ਬਾਜਵਾ ਨੇ ਬਹੁਤ ਏਜੰਡਾ ਫਿਕਸ ਕਰਤਾ। ਪ੍ਰਤਾਪ ਬਾਜਵਾ ਉਹਨਾਂ ਨੇ ਸਤਾਈ ਦੀਆਂ ਚੋਣਾਂ ਦਾ ਵੀ ਜੇ ਆ ਯੂਰਪ ਵਾਲਾ ਰਸਤਾ ਖੁੱਲ ਗਿਆ ਸਾਰਾ ਤੇ ਤੁਸੀਂ ਦੇਖੋ punjab ਕਿੰਨੀ ਤਰੱਕੀ ਕਰਦਾ। ਨਵਜੋਤ ਸਿੱਧੂ ਵੀ ਇਸ ਏਜੰਡੇ ਤੇ ਬਹੁਤ ਗੱਲ ਅੱਗੇ ਵਧਾਉਂਦੇ ਸੀ, ਹੁਣ ਤਾਂ ਸਾਰਿਆਂ ਦਾ ਹੀ ਏਜੰਡਾ ਹੈ।
ਸਾਡਾ ਉਹ ਸੁਪਨਾ ਕਿ ਕਿਸੇ ਦਿਨ ਅਸੀਂ ਇਹ ਬਾਰਡਰ ਜਿਹੜਾ ਆਪਣਾ ਏਸ਼ੀਆ ਦੇ ਨਾਲ, ਯੂਰਪ ਦੇ ਨਾਲ ਇਹ ਬਾਰਡਰ ਖੋਲ੍ਹਣਾ। ਤੁਹਾਡੀ ਜਿਹੜੀ ਕਿਸਾਨਾਂ ਦਾ ਦੁੱਧ ਹੈ ਜਿਹੜਾ ਪੰਜਾਹ ਰੁਪਏ ਕਿਲੋ ਹੈ, ਇਹ ਜਦੋਂ ਚੀਜ਼ ਦੇ ਵਿੱਚ ਕਨਵਰਟ ਹੋਇਆ ਪੰਜ ਸੌ ਤੋਂ ਇੱਕ ਹਜ਼ਾਰ ਰੁਪਏ ਕਿਲੋ ਵਿਕਣਾ। ਜਿਹੜੀ ਸਬਜ਼ੀ ਇੱਥੇ ਪੰਜਾਹ ਰੁਪਏ ਕਿਲੋ ਅਸੀਂ ਮਾਰਕੀਟ ਦਿੰਦੇ ਆ, ਜਿੱਦਣ ਯੂਰਪੀਅਨ ਬਾਰਡਰ ਖੁੱਲਾ ਸਾਨੂੰ ਸਾਢੇ ਤਿੰਨ ਸੌ ਤੋਂ ਚਾਰ ਸੌ ਰੁਪਏ ਕਿਲੋ ਵਿਕਣਾ। ਤੁਹਾਡੀ ਕਣਕ ਦੇ ਵਿੱਚੋਂ ਮੇਰੇ ਵੀਰੋ ਅਠਾਈ ਕਿਸਮ ਦੀ ਬ੍ਰੈਡ ਬਣਦੀ ਹੈ, ਸਾਡੇ ਦੁੱਧ ਚੋਂ ਬਿਆਲੀ ਕਿਸਮ ਦਾ ਚੀਜ਼ ਬਣਦਾ। ਜਿੰਨਾ ਚਿਰ ਵੈਲਿਊ ਐਡ ਨਹੀਂ ਹੋਏਗੀ ਸਾਡੇ ਇਸ ਏਰੀਏ ਦਾ ਜਿਹੜਾ ਪਰਿਵਰਤਨ ਨਹੀਂ ਹੋ ਸਕਦਾ। ਇਹ ਕਾਂਗਰਸ ਦੀ ਲੀਡਰਸ਼ਿਪ ਹੀ ਕਰ ਸਕਦੀ। ਇਸ ਤੋਂ ਪਹਿਲੇ ਤੁਹਾਨੂੰ ਯਾਦ ਹੋਏਗਾ punjab ਜਦੋਂ ਇੱਕ ਨੰਬਰ ਦਾ ਸੂਬਾ ਸੀ, ਉਹ ਵੀ ਇਸ ਏਰੀਏ ਦਾ ਮਰਦਾ ਮੁਜਾਹਿਦ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਸੀ। ਉੱਨੀ ਸੌ ਅੱਸੀ ਤੱਕ ਮੇਰੇ ਭਰਾਓ punjab ਇੱਕ ਨੰਬਰ ਦਾ ਸੂਬਾ ਸੀ। ਪੰਦਰਾਂ ਸਾਲ ਜਦੋਂ ਸਾਡੇ ਇੱਥੇ ਹਾਲਾਤ ਵਿਗੜੇ, ਅੱਜ ਅਸੀਂ ਅਠਾਰ੍ਹਵੇਂ ਨੰਬਰ ਤੇ ਇੱਕ ਬਿਮਾਰੂ ਸੂਬਾ ਬਣ ਗਿਆ, ਬਿਮਾਰੂ ਸੂਬਾ। ਜਿੱਦਣ ਤੱਕ ਇਹ ਸਾਡੇ ਸਤੌਜ ਵਾਲੇ ਮਹਾਰਾਜ ਸਾਹਿਬ ਨੇ ਜਾਣਾ, ਮੇਰੇ ਵੀਰੋ ਇੱਧਰ ਧਿਆਨ ਕਰੋ, ਜਿੱਦਣ ਸਤੌਜ ਵਾਲੇ ਸਾਡੇ ਰਾਜੇ ਨੇ ਇੱਥੋਂ ਜਾਣਾ, ਉਦਣ ਪੰਜ ਲੱਖ ਕਰੋੜ ਦਾ ਕਰਜ਼ਾ ਸਾਡੇ ਤੇ ਹੋ ਜਾਊ। ਨੌਕਰੀਆਂ ਵੀ ਜਿਹੜੀਆਂ ਇੱਥੇ ਵੰਡੀ।
ਸੋ ਮਨਦੀਪ ਜੀ, ਸਾਰੀਆਂ ਪੋਲੀਟੀਕਲ ਪਾਰਟੀਆਂ ਕਿਸੇ ਨਾ ਕਿਸੇ ਮੁੱਦੇ ਤੇ, ਏਜੰਡੇ ਤੇ ਅੱਗੇ ਵਧ ਰਹੀਆਂ ਨੇ, ਪਰ ਜਦੋਂ ਮੈਂ ਤਰਨ ਤਾਰਨ ਦੀ ਗੱਲ ਕਰਦਾ ਨਾ, ਮੇਰੇ ਮਨ 'ਚ ਜਦੋਂ ਤਰਨ ਤਾਰਨ ਆਉਂਦਾ ਹੈ ਤੇ ਫਿਰ ਜਿਹੜੇ panthak ਏਜੰਡਾ ਹੈ, panthak ਮੰਗਾਂ ਨੇ, ਉਹ ਮੇਰੇ ਦਿਮਾਗ 'ਚ ਪਹਿਲ ਬਣਾ ਜਾਂਦੀਆਂ ਨੇ ਕਿ ਉਹ ਇਲਾਕਾ panthak ਇਲਾਕਾ ਤੇ ਸਰਕਾਰਾਂ ਜੇ ਹੁਣ ਤੱਕ ਵਿਕਾਸ ਨਹੀਂ ਕੀਤਾ ਤੇ ਰਹਿੰਦੇ ਸਵਾ ਸਾਲ 'ਚ ਕੀ ਵਿਕਾਸ ਕਰਨਗੀਆਂ। ਸਵਾਲ ਇਹ ਹੈ ਕਿ ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਮਿੱਥ ਕੇ ਕੰਮ ਕਿਉਂ ਨਹੀਂ ਕੀਤਾ ਗਿਆ? ਭਾਵੇਂ ਕਸ਼ਮੀਰ ਸਿੰਘ ਸੋਹਲ ਬਿਮਾਰ ਸੀ, ਪਰ ਸਰਕਾਰ ਤਾਂ ਬਿਮਾਰ ਨਹੀਂ ਸੀ। ਦਾ ਸਰਕਾਰ ਦੇ ਹੁਣ ਮੈਂ ਦੇਖਦਾ ਹਰਮੀਤ ਸੰਧੂ ਡਿਵੈਲਪਮੈਂਟ ਦੇ ਏਜੰਡੇ ਤੇ ਲੱਗੇ ਹੋਏ ਨੇ, ਡਿਵੈਲਪਮੈਂਟ ਦੇ ਏਜੰਡੇ ਤੇ ਲੱਗੇ ਹੋਏ ਨੇ। ਸੋ ਆਮ ਆਦਮੀ ਪਾਰਟੀ ਨੂੰ ਵਕਤ ਰਹਿੰਦੇ ਵੀ ਇੱਥੇ ਜ਼ੋਰ ਲਾਉਣਾ ਚਾਹੀਦਾ ਸੀ। ਸੋ ਹੁਣ bhagwant mann ਵੀ ਪੂਰਾ ਜ਼ੋਰ ਲਾਉਣ ਲੱਗਿਆ। ਉਧਰ ਆ ਦੋ ਤਿੰਨ ਦਿਨ, ਚਾਰ ਦਿਨ, ਪੰਜ ਦਿਨ ਪਹਿਲਾਂ ਦੀ ਗੱਲ ਹੈ, ਅਹ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਿਹੜੇ ਉਹ ਜਦੋਂ panthak ਕੌਂਸਲ ਦੇ ਚੇਅਰਪਰਸਨ ਨੇ ਬੀਬੀ ਸਤਵੰਤ ਕੌਰ, ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਔਰ ਉਸ ਤੋਂ ਬਾਅਦ ਇੱਕ ਦਿਨ ਉਹਨਾਂ ਨੇ ਮੱਥਾ ਟੇਕਿਆ ਦਰਬਾਰ ਸਾਹਿਬ ਤੇ ਪੈਦਲ ਮਾਰਚ ਕੱਢਿਆ। ਉਦੋਂ ਮਨਦੀਪ ਸਿੰਘ ਨਾਲ ਵੀ ਪੱਤਰਕਾਰਾਂ ਨੇ ਗੱਲਬਾਤ ਕੀਤੀ। ਜਿਵੇਂ ਮੈਂ ਪਹਿਲਾਂ ਕਿਹਾ, ਮਨਦੀਪ ਸਿੰਘ ਸਧਾਰਨ ਜਿਹਾ ਮੁੰਡਾ ਹੈ, ਸੰਦੀਪ ਸਿੰਘ ਦਾ ਭਰਾ, ਔਰ ਸਧਾਰਨ ਜਿਹੀਆਂ ਹੀ ਗੱਲਾਂ ਕਰ ਰਿਹਾ। ਦੇਖੋ ਲੈਵਲ ਆਫ ਜਿਹੜਾ ਜਿਹੜਾ ਪ੍ਰਚਾਰ ਕਰਨ ਦਾ ਜਿਹੜਾ ਪੱਧਰ ਹੈ, ਹੁਣ ਆਪਾਂ ਵੜਿੰਗ ਨੂੰ ਸੁਣਿਆ, ਬਾਜਵਾ ਨੂੰ ਸੁਣਿਆ, ਤੇ ਹੁਣ ਮਨਦੀਪ ਸਿੰਘ ਦੀ ਗੱਲ ਸੁਣ ਲਈਏ, ਸਾਦੀ ਜਿਹੀ ਗੱਲ ਇਹ ਵੀ ਕਰਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਸਾਰਿਆਂ ਦਾ ਦੇਖੋ ਸਮਰਥਨ ਮਿਲ ਚੁੱਕਾ ਵਾ। ਆਪਣਾ ਜਿੰਨਾ ਵੀ ਪੰਥ ਹੈ, ਸਭ ਨੂੰ ਅਪੀਲ ਕਰਦੇ ਤੁਹਾਡੇ ਮਾਧਿਅਮ ਲਈ, ਪਰਿਵਾਰ ਦੇ ਨਾਲ ਇੱਕ ਜੁੜ ਹੋ ਕੇ ਰਹੋ, ਕਿਉਂਕਿ ਇੱਕ ਨਿਸ਼ਾਨ ਸਾਹਿਬ ਥੱਲੇ ਹੀ ਸ਼ਕਤੀ ਹੈ ਜੀ। ਲੋਕ ਵੇਖੋ ਜੀ, ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਪਿਆ ਵਾਂ, ਇਹ ਬੇਨਤੀ ਕਰਦਾ, ਦੇਖੋ ਮੈਂ ਦੇਖੋ ਜੀ ਇੱਕ ਬੇਨਤੀ ਕਰਾਂ ਆਪ ਜੀ ਦੇ ਅੱਗੇ, ਸਾਨੂੰ ਸ਼ੌਂਕ ਨਹੀਂ ਚੜਿਆ ਰਾਜਨੀਤੀ ਕਰਨ ਦਾ।
ਮਰਡਰ ਨਹੀਂ ਹੈ ਜੀ, ਇਹ ਕੌਮ ਵਾਸਤੇ ਕੁਰਬਾਨੀ ਕੀਤੀ ਆ ਉਹਨੇ, ਮਰਡਰ ਨਹੀਂ ਕੀਤਾ ਜੀ।
ਦੇਖੋ ਜੀ, ਸਾਡਾ ਪਰਿਵਾਰ ਜਿਹੜਾ ਕਾਰੋਬਾਰ ਕਰਨ ਵਾਲਾ ਪਰਿਵਾਰ ਹੈ, ਨਾ ਕਿ ਪਿਛੋਕੜ ਦਾ ਕੋਈ ਰਾਜਨੀਤਿਕ ਹੈ। ਪਰ ਇੱਕ ਚੀਜ਼ ਬੜੇ ਧਿਆਨ ਨਾਲ ਦੇਖੀ ਜਾਵੇ, ਕਿਉਂਕਿ ਪ੍ਰਸ਼ਾਸਨ ਨੇ, ਜੇਲ੍ਹ ਦੇ ਪ੍ਰਸ਼ਾਸਨ ਨੇ ਸਾਡੇ ਪਰਿਵਾਰ ਨਾਲ ਧੱਕੇਸ਼ਾਹੀ ਕੀਤੀ ਹੈ ਬਹੁਤ ਜ਼ਿਆਦਾ। ਫੇਰ ਹੀ ਸਾਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਤੁਹਾਡੇ ਪਰਿਵਾਰ ਨੂੰ ਹੁਣ ਨਾ ਰਾਜਨੀਤੀ ਵਿੱਚ ਆਉਣਾ ਚਾਹੀਦਾ। ਪਰ ਫਿਰ ਵੀ ਅਸੀਂ ਕਾਫੀ ਜ਼ਿਆਦਾ ਪਰਿਵਾਰ ਦਾ ਮਤਲਬ ਕਹਿ ਲਓ ਕਿ ਸਾਡਾ ਕਿ ਕਿ ਨਹੀਂ, ਆਪਾਂ ਰਾਜਨੀਤੀ 'ਚ ਨਹੀਂ ਆਉਣਾ, ਬੱਚੇ ਛੋਟੇ ਛੋਟੇ ਆ ਤੇ ਆਪਾਂ ਮਤਲਬ ਕਿ ਬੇਨਤੀ ਕਰਨੀ ਹੈ।
ਕੋਈ ਨਹੀਂ ਜੀ, ਬੋਲਿਓ।
ਪਰ ਸੰਦੀਪ ਸਿੰਘ ਨੇ ਬੇਨਤੀ ਕੀਤੀ ਕਿ ਅਸਾਂ ਸੰਗਤਾਂ ਦੇ ਕਾਫੀ ਮੈਸੇਜ ਆਉਂਦੇ ਪਏ ਨੇ, ਪਰ ਸੰਦੀਪ ਸਿੰਘ ਕੋ ਕਹਿਣ ਲੱਗ ਪਿਆ, ਚਲੋ ਕੋਈ ਗੱਲ ਨਹੀਂ, ਜੇ ਸਾਰੀਆਂ ਸੰਗਤਾਂ ਸਾਥ ਦੇ ਰਹੀਆਂ, ਸਾਰੇ ਤੁਹਾਡੇ ਸਾਥ ਦੇ ਰਹੇ ਨੇ, ਫਿਰ ਅਸੀਂ ਜ਼ਰੂਰ ਚੋਣ ਲੜਾਂਗੇ। ਆਪੋਜੀਸ਼ਨ ਕੋਈ ਵੀ ਨਹੀਂ ਹੈਗਾ ਜੀ ਸਾਡੇ ਸਾਹਮਣੇ। ਜਦੋਂ ਪੰਥ ਖਲੋ ਜੇ, ਫਿਰ ਆਪੋਜੀਸ਼ਨ ਕੋਈ ਵੀ ਨਹੀਂ ਖਲੋਂਦਾ।
ਸੋ ਪੰਥ ਨਾਲ, ਸਿੱਖ ਕੌਮ ਨਾਲ ਜੁੜੀਆਂ ਮੰਗਾਂ, ਤਰਨ ਤਾਰਨ ਦਾ ਹਲਕਾ ਸਾਨੂੰ ਸਾਰਿਆਂ ਨੂੰ ਪਤਾ ਹੈ। ਸੋ ਮੁਕਾਬਲਾ ਬੜਾ ਦਿਲਚਸਪ ਹੈ। ਸੁਖਬੀਰ ਸਿੰਘ ਬਾਦਲ ਉਹਨਾਂ ਦਾ ਵੀ ਅਹ, ਕਾਫੀ ਜ਼ਿਆਦਾ ਅੱਜ ਉੱਥੇ ਭੀੜ ਰਹੀ ਜਦੋਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਾਗਜ਼ ਭਰਿਆ। ਦੇਖੋ ਸੁਖਬੀਰ ਬਾਦਲ ਹੱਥ ਜੋੜਦੇ ਜਾਂਦੇ ਨੇ। ਸੋ ਬੀਬੀ ਸੁਖਵਿੰਦਰ ਕੌਰ ਰੰਧਾਵਾ ਕੈਂਡੀਡੇਟ ਨੇ ਜਿਹੜੇ। ਸੋ ਵੱਡਾ ਕਾਫਲਾ ਸੁਖਬੀਰ ਬਾਦਲ ਦਾ ਵੀ ਸੀ।
ਸੋ ਕਈ ਵਾਰੀ ਸੜਕਾਂ ਛੋਟੀਆਂ ਹੁੰਦੀਆਂ ਨੇ ਤੇ ਗੱਡੀਆਂ ਜ਼ਿਆਦਾ ਹੁੰਦੀਆਂ ਨੇ ਤੇ ਉਹ ਹੋਰ ਲੰਬਾ ਲੱਗਣ ਲੱਗ ਜਾਂਦਾ ਕਾਫਲਾ, ਪਰ ਕਾਫਲੇ sukhbir ਦੇ ਹਮੇਸ਼ਾ ਹੀ ਵੱਡੇ ਰਹੇ ਨੇ। ਇਹ ਪਹਿਲੀ ਵਾਰ ਦੀਆਂ ਤਸਵੀਰਾਂ ਨਹੀਂ, ਪਰ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਮਨਦੀਪ ਜੀ ਕਿ ਲੋਕ ਹੁਣ ਤੁਸੀਂ ਕਿਹੜਾ ਕੈਂਡੀਡੇਟ ਜਿੱਤੂਗਾ ਇਹ ਨਾ ਦੇਖੋ ਕਿ ਉਹਦਾ ਕਾਫਲਾ ਕਿੱਡਾ ਵੱਡਾ ਹੈ, ਉਹਦੀ ਰੈਲੀ ਕਿੱਡੀ ਵੱਡੀ ਹੈ, ਉਹ ਇਕਜੁੱਟ ਹੋ ਗਏ ਲੀਡਰ, ਉਹ ਭਾਸ਼ਣ ਕਰਨ ਲੱਗ ਗਏ। ਗੱਲ ਤਾਂ ਲੋਕ ਮਨਾਂ ਦੀ ਹੈ। ਲੋਕ ਮਨਾਂ ਦੇ ਵਿੱਚ ਜਿਹੜੀਆਂ ਚਿੰਤਾਵਾਂ ਨੇ, ਉਹ ਕਿਹੜਾ ਲੀਡਰ ਹੈ ਜਿਹੜਾ ਲੋਕ ਮਨਾਂ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਦੇ ਲਈ ਤਨੋਂ ਮਨੋਂ ਯਤਨ ਕਰੂਗਾ। ਲੋਕਾਂ ਲੋਕ ਇਹ ਲੱਭਣਾ ਚਾਹੁੰਦੇ ਨੇ ਆਪਣੇ ਕੈਂਡੀਡੇਟਾਂ ਦੇ ਵਿੱਚੋਂ। ਸੋ ਜਿਹੜੇ ਵਕਤੀ ਲੀਡਰ ਹੁੰਦੇ ਨੇ ਕਈ, ਉਹ ਇਸ ਕਰਕੇ ਕਾਮਯਾਬੀ ਨਹੀਂ ਹੁੰਦੇ। ਪਰ ਹਜੇ ਤਾਂ bhagwant mann ਦੀ ਅਗਵਾਈ 'ਚ ਹੋਰ ਹੋਣਾ ਹੈ ਸ਼ਕਤੀ ਪ੍ਰਦਰਸ਼ਨ। ਕਾਗਜ਼ ਹਰਮੀਤ ਸਿੰਘ ਸੰਧੂ ਨੇ ਵੀ ਭਰਨਾ ਹੈ। ਸੋ ਤਿੰਨ ਵਾਰ ਐਮਐਲਏ, ਦੋ ਵਾਰ ਹਾਰਿਆ ਵੀ ਹੈ, ਪਰ ਚਾਰ ਪੰਜ ਚੋਣਾਂ ਲੜ ਚੁੱਕਿਆ ਹਰਮੀਤ ਸਿੰਘ ਸੰਧੂ, ਤਕੜਾ ਕੈਂਡੀਡੇਟ ਹੈ। ਦੇਖਦੇ ਹਾਂ ਉਹਨਾਂ ਦਾ ਸ਼ਕਤੀ ਪ੍ਰਦਰਸ਼ਨ ਤੇ ਫਿਰ ਇਹ ਵੀ ਦੇਖਦੇ ਹਾਂ ਕਿ ਮਨਦੀਪ ਸਿੰਘ ਹੋਣੀ ਜਦੋਂ ਕਾਗਜ਼ ਭਰਨ ਜਾਣਗੇ ਤੇ ਇਹ ਆਪਣੇ ਵੱਲੋਂ ਕਿਸ ਤਰ੍ਹਾਂ ਦਾ ਸ਼ਕਤੀ ਪ੍ਰਦਰਸ਼ਨ ਕਰਦੇ ਨੇ। ਇਹਨਾਂ ਨਾਲ panthak ਕੌਂਸਲ ਦੇ ਚੇਅਰਪਰਸਨ giani harpreet singh, ਮਨਪ੍ਰੀਤ ਆਲੀ ਹੋ ਗਏ ਜਾਂ ਜਥੇਦਾਰ giani harpreet singh, ਇਹ ਸਾਰੇ ਲੋਕ ਆਉਂਦੇ ਨੇ। ਵਾਰਿਸ punjab ਜਥੇਬੰਦੀ ਦੇ ਵਾਲੇ ਤਾਂ ਲਗਾਤਾਰ ਹੈਗੇ ਹੀ ਨੇ ਨਾਲ। ਸੋ ਇਹਨਾਂ ਤੇ ਵੀ ਆਪਾਂ ਨਜ਼ਰ ਰੱਖਾਂਗੇ।
ਜੀ। ਸੋ ਡੱਲਾ ਜੀ, ਅੱਗੇ ਗੱਲ ਕਰੀਏ ਤਾਂ ਨਵਨੀਤ ਚਤੁਰਵੇਦੀ ਦਾ ਮਾਮਲਾ ਵੀ ਕਾਫੀ ਭਖ ਗਿਆ, ਇਹਦੇ ਉੱਪਰ ਵੀ ਵਿਸ਼ਲੇਸ਼ਣ ਹੈ ਜਿਹੜਾ ਜ਼ਰੂਰ ਸਾਂਝਾ ਕਰਿਓ।
ਦੇਖੋ, ਇਹ ਨਵਨੀਤ ਚਤੁਰਵੇਦੀ ਇਹ ਵਿਅਕਤੀ ਹੈ ਜਿਹੜਾ ਹੈਗਾ ਤਾਂ ਰਾਜਸਥਾਨ ਦਾ। ਇਹਨੇ ਕਾਗਜ਼ ਦਾਖਲ ਕੀਤੇ ਸੀ, ਇਹ ਦਾਅਵਾ ਇਹ ਕਰਦਾ ਸੀਗਾ ਵੀ ਜਿਹੜੀ ਰਾਜ ਸਭਾ ਦੀ ਚੋਣ ਹੈ ਇਹਨੇ ਲੜਨੀ ਹੈ ਤੇ ਇਹਨੂੰ ਕਈ ਐਮਐਲਏਆਂ ਦਾ ਸਮਰਥਨ ਹੈ ਤੇ ਇਹਨੇ ਜਿਹੜੇ ਕਾਗਜ਼ ਭਰੇ ਸੀ ਉਹਨਾਂ ਐਮਐਲਏ ਦੇ ਸਮਰਥਨ ਦਾ ਦਾਅਵਾ ਕੀਤਾ ਸੀ, ਪਰ ਉਹ ਨਾਮ ਲੀਕ ਹੋ ਗਏ ਜਾਂ ਸਾਰਵਜਨਿਕ ਹੋ ਗਏ, ਪਤਾ ਨਹੀਂ ਕਿਵੇਂ ਹੋ ਗਏ, ਕਿਸੇ ਅਫਸਰ ਨੇ ਕੀਤੇ ਜਾਂ ਨਵਨੀਤ ਚਤੁਰਵੇਦੀ ਨੇ ਆਪ ਹੀ ਇੰਟਰਵਿਊਆਂ 'ਚ ਦੱਸਤਾ ਜਾਂ ਪੱਤਰਕਾਰਾਂ ਨੂੰ ਕਾਗਜ਼ ਵੰਡਤੇ, ਜੋ ਵੀ ਹੋਇਆ ਪਤਾ ਨਹੀਂ, ਰੱਬ ਜਾਣਦਾ। ਪਰ ਰੌਲਾ ਪੈ ਗਿਆ ਵੀ ਕਿਹੜੇ ਐਮਐਲਏ ਆ ਭਾਈ ਜਿਹੜੇ ਸਮਰਥਨ ਕਰ ਗਏ ਨਵਨੀਤ ਚਤੁਰਵੇਦੀ ਨੂੰ, ਕਿਉਂਕਿ ਮੈਂ ਤਾਂ ਇਹਦਾ ਨਾਂ ਹੀ ਆ ਜਦੋਂ ਕਾਗਜ਼ ਭਰਨ ਦੀਆਂ ਖਬਰਾਂ ਆਈਆਂ ਫਿਰ ਪਤਾ ਲੱਗਿਆ। ਸੋ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਕਿੱਡਾ ਕੁ ਵੱਡਾ ਲੀਡਰ ਹੈ ਜੈਪੁਰ ਦਾ, ਕਦੀ ਕੋਈ ਪਹਿਲਾਂ ਐਮਐਲਏ ਉਮਐਲਏ ਐਮਪੀ ਉਮਪੀ ਰਿਹਾ ਕਿ ਨਹੀਂ ਰਿਹਾ, ਕੁਝ ਨਹੀਂ ਪਤਾ। ਹੁਣ ਇਹਦੇ ਤੇ ਪਰਚੇ ਦੇ ਤੇ punjab ਦੀ ਸਰਕਾਰ ਨੇ ਵੀ ਇਹਨੇ ਸਾਡੇ ਐਮਐਲਏਆਂ ਦੇ ਝੂਠੇ ਦਸਤਖਤ ਕੀਤੇ ਨੇ, ਐਮਐਲਏਆਂ ਨੇ ਸ਼ਿਕਾਇਤਾਂ ਦਿੱਤੀਆਂ। ਹੁਣ ਇਹ ਚਲਾ ਗਿਆ ਹਾਈ ਕੋਰਟ ਨਵਨੀਤ ਚਤੁਰਵੇਦੀ। ਇਹ ਕਹਿੰਦਾ ਜੀ ਮੈਂ ਜਿਹੜੇ ਕਾਗਜ਼ ਭਰੇ ਸੀ ਐਮਐਲਏਆਂ ਦੇ ਨਾਂ ਲਿਖੇ ਸੀ ਉਹ ਲੀਕ ਕਰਤੇ ਰਿਟਰਨਿੰਗ ਅਫਸਰ ਨੇ ਜਾਂ ਸਰਕਾਰ ਨੇ ਜਾਂ ਕਿਸੇ ਨੇ ਵੀ। ਉਹਦੇ ਨਾਲ ਕਹਿੰਦੇ ਐਮਐਲਏਆਂ ਦੇ ਨਾਮ ਬਾਹਰ ਆ ਗਏ ਜਿਨ੍ਹਾਂ ਨੇ ਮੈਨੂੰ ਸਮਰਥਨ ਕੀਤਾ ਸੀ, ਤੇ ਸਰਕਾਰ ਨੇ ਉਹਨਾਂ ਤੇ ਦਬਾਅ ਬਣਾਤਾ ਐਮਐਲਏਆਂ ਤੇ, ਤੇ ਉਹਨਾਂ ਤੋਂ ਮੇਰੇ ਖਿਲਾਫ ਸ਼ਿਕਾਇਤਾਂ ਦਵਾਤੀਆਂ। ਕਹਿੰਦਾ ਮੇਰੇ ਤੇ ਕਿੰਨੇ ਪਰਚੇ ਕੀਤੇ ਆ, ਇੱਕ ਤਾਂ ਮੈਨੂੰ ਦੱਸ ਦਿਓ ਭਾਈ ਇਕੱਠੇ ਕਰਕੇ ਸਾਰੇ ਵੀ ਇੰਨੇ ਪਰਚੇ ਆ।
ਤੇ ਹਾਈ ਕੋਰਟ ਗਿਆ ਨਵਨੀਤ ਚਤੁਰਵੇਦੀ। ਇਹਨਾਂ ਦੇ ਵਕੀਲ ਨੇ ਜਿਹੜੇ, ਇਹਨਾਂ ਦੇ ਵਕੀਲ ਨੇ, ਨੌਜਵਾਨ ਵਕੀਲ ਨੇ, ਉਹਨਾਂ ਨੇ ਪੂਰੀ ਗੱਲ ਹੈ ਜਿਹੜੀ ਉਹ ਸਮਝਾਈ ਹੈ। ਤੇ ਉਹਨਾਂ ਦਾ ਮੈਂ ਨਾਮ ਮਾੜਾ ਜਿਹਾ, ਜਿਹੜੇ ਇਹ ਵਕੀਲ ਨੇ, ਮੈਂ ਤੁਹਾਨੂੰ ਦੱਸਦਾ ਮਨਦੀਪ ਜੀ, ਤੇ ਆਪਾਂ ਇਹਨਾਂ ਦੀ ਗੱਲ ਇੱਕ ਵਾਰੀ ਸੁਣ ਲੈਂਦੇ ਆ ਵੀ ਇਹਨਾਂ ਦਾ ਕਹਿਣਾ ਕੀ ਹੈ। ਨਵਨੀਤ ਚਤੁਰਵੇਦੀ ਔਰ punjab ਦੀ ਸਰਕਾਰ ਵੀ ਗਈ ਹੈ ਅਦਾਲਤ ਦੇ ਵਿੱਚ ਇਸ ਮਾਮਲੇ ਦੇ ਵਿੱਚ। ਅੱਛਾ, ਚੰਡੀਗੜ੍ਹ ਦੇ ਵਿੱਚ ਬੜਾ ਦਿਲਚਸਪ ਮਾਹੌਲ ਬਣਿਆ। punjab police ਗ੍ਰਿਫਤਾਰ ਕਰਨ ਗਈ ਨਵਨੀਤ ਚਤੁਰਵੇਦੀ ਨੂੰ, ਚੰਡੀਗੜ੍ਹ ਵਾਲਿਆਂ ਨੇ ਦਿੱਤਾ ਨਹੀਂ। ਸੋ ਇਹ ਬੜਾ ਦੋ ਦਿਨਾਂ ਦਾ ਅਖਬਾਰਾਂ ਅਖਬੂਰਾਂ 'ਚ ਬੜਾ ਪੋਲੀਟੀਕਲ ਡਰਾਮਾ ਜਿਹਾ ਚੱਲੀ ਜਾਂਦਾ। ਨਿਖਿਲ ਘਈ ਨੇ ਐਡਵੋਕੇਟ, ਸੋ ਇਹਦੇ ਚਤੁਰਵੇਦੀ ਦੇ, ਨਵਨੀਤ ਚਤੁਰਵੇਦੀ ਦੇ, ਇਹਨਾਂ ਦੀ ਗੱਲ ਪੂਰੀ ਸੁਣ ਲਈਏ, ਗੱਲ ਸਾਫ਼ ਹੋ ਜਾਣੀ।
जो नवनीत चतुर्वेदी थे, उन्होंने नॉमिनेशन फाइल करी थी राज्यसभा के इलेक्शंस लड़ने के लिए। जो नॉमिनेशंस थे वो छः तारीख से स्टार्ट होने थे फाइल होने और थर्टीन तक फाइल करने थे और फोर्टीन को स्क्रूटनी थी। बट जो तेरह तारीख को उन्होंने नॉमिनेशंस फाइल करी, उसमें दस सिटिंग एम एल एज जो आम आदमी पार्टी के थे, उनके सिग्नेचर्स और उनको प्रपोजर्स थे। बट जो तेरह तारीख को ही जो रिटर्निंग ऑफिसर थे, उन्होंने वो जो उनकी एप्लीकेशन थी वो लीक कर दी। इस करके जो उनकी एलिगेशन ये थे कि जो गवर्नमेंट है वो प्रेशर करा कर पाई अपने एम एल एज को कि वो लोग ये कंप्लेंट्स दें कि वो जो सिग्नेचर्स हैं वो सारे फेक हैं। तो थर्टीन्थ को ही जो punjab police ने multiple F I R different districts में रजिस्टर कर दी और उन्होंने अरेस्ट वारंट्स कुछ कोर्ट से ले लिए थे। तो चतुर्वेदी थे, उन्होंने हाई कोर्ट में पिटीशन डाली कि जो सारा कुछ हुआ है, इवन if allegation लिए जाए, चंडीगढ़ में हुआ है और punjab police के पास कोई पावर नहीं है एफ I R register करने की और इस केस को इन्वेस्टिगेट करने की। उनका कहना ये था कि उनको इलीगली चंडीगढ़ पुलिस के चंडीगढ़ में से अडप्ट करने की कोशिश करी जा रही थी और एक इलीगली सारे दिन दिहाड़े एक पॉलिटिकल वेंडेटा उनके खिलाफ करा जा रहा था। तो उन्होंने हाई कोर्ट में पिटीशन डाली थी कि जितनी एफ I Rs उनके खिलाफ punjab में रजिस्टर हुई है, उनकी कॉपीज़ उनको सप्लाई करी जाए और उनको प्रोटेक्ट करा जाए punjab police से और उनको नो कोर्स ऑफ एक्शन मिला जाए। तो आज स्टेट आज punjab and Haryana high court में जो पिटीशन थी उस पर सुनवाई हुई और जो स्टेट ऑफ punjab को नोटिस इशू हुआ है।
स्टेट ऑफ punjab की तरफ से भी ये कहा गया, उन्होंने भी एप्लीकेशन दी थी कि चंडीगढ़ पुलिस वारंट जा रहा है, ਅਰੈਸਟ ਵਾਰੰਟ है उनके खिलाफ, ਤੇ ਉਹ ਉਹਨੂੰ ਉਹਨੂੰ ਕਿਵੇਂ ਅ, ਕਰੋਗੇ?
ਕਿ ਵਾਰੰਟ ਜਾਰੀ ਹੋ ਚੁੱਕੇ ਨੇ ਇਸ ਕਰਕੇ।
ਔਰ ਤੇ ਪਲੱਸ ਨੋਟਿਸ ਵੀ ਹੋਇਆ ਕਿ ਚੰਡੀਗੜ੍ਹ ਪੁਲਿਸ ਦੇ ਵੀ ਐਲੀਗੇਸ਼ਨ ਉਹਨਾਂ ਨੇ ਲਾਏ ਨੇ।
स्टेट ऑफ punjab ने भी एक पिटिशन फाइल करी थी कि उनके पास एक वारंट्स, कोर्ट्स के वारंट्स हैं, इस करके चंडीगढ़ पुलिस उनको जो चतुर्वेदी है उनको लेके नहीं जाने दे रही है। उस पिटिशन में भी हाई कोर्ट ने नोटिस करा है और नेक्स्ट डेट पे इन दोनों पिटिशंस पे जो हाई कोर्ट है सुनवाई करेगी।
कब है नेक्स्ट डेट?
जो नेक्स्ट डेट है वो फोर्थ ऑफ नवंबर दो हज़ार पच्चीस है।
तो अभी गिरफ्तारी चतुर्वेदी की हो सकती है या नहीं हो सकती punjab की तरफ से?
जो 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 वारंट्स हैं जो कोर्ट के लाए गए हैं वो बीस तारीख को एग्जीक्यूट करने हैं और इस टाइम वो चंडीगढ़ में है और जो चंडीगढ़ जो जुरिस्डिक्शन इन एफ I Rs की है, जो भी एलिगेशन है वो चंडीगढ़ की बनती है। तो जो भी एलिगेशन और एफ I Rs Punjab ने रजिस्टर करी है, इस पिटिशन के थ्रू उन्होंने हाई कोर्ट में फाइल करी है और हाई कोर्ट ने इन पर नोटिस करा है। तो स्टेट ऑफ punjab को अपना रिप्लाई फाइल करना होगा कि किस तरह वो एफ I R सारी वहाँ पर रजिस्टर हुई हैं।
ਕਿਆ ਚਤੁਰਵੇਦੀ ਉਹਨਾਂ ਨੂੰ ਕੋਈ ਪ੍ਰੋਟੈਕਸ਼ਨ ਮਿਲ ਸਕਦੀ ਹੈ ਇਸ ਆਰਡਰ ਤੇ, ਕਿਉਂਕਿ ਸਿਰਫ ਨੋਟਿਸ ਹੋਇਆ, ਕੋਈ ਸਟੇ ਨਹੀਂ ਹੈ, ਕੋਈ ਕੁਝ ਨਹੀਂ ਹੈ?
जो उनकी उनकी जो मेन प्रेयर्स थी कि जो सारा कुछ जितने भी punjab में एफ I Rs हुई हैं उनकी कॉपीज़ उनको सप्लाई करी जाए। आज स्टेट ऑफ punjab ने अपनी पिटिशन के थ्रू सिर्फ एक एफ I R उनको जो प्रोवाइड करी कराई गई थी, वो जो एक एफ I R है, उसमें वो प्रोटेक्शन नीचे ट्रायल कोर्ट में फाइल करेंगे।
ਨਿਖਿਲ ਜੀ, ਗੱਲ ਦੱਸੋ, ਜਿਹੜੇ ਐਮਐਲਏ ਦੇ ਸਾਈਨ ਔਰ ਪਲੱਸ ਉਹਨਾਂ ਦਾ ਸਮਰਥਨ ਜਿਹੜਾ ਹੈ, ਉਹ ਫੇਕ ਦੱਸਿਆ ਗਿਆ punjab ਵੱਲੋਂ ਔਰ ਐਮਐਲਏ ਨੇ ਵੀ ਕਿਹਾ ਕਿ ਸਾਨੂੰ ਅਸੀਂ ਕਦੇ ਮਿਲੇ ਨਹੀਂ ਨਵਨੀਤ ਨੂੰ। ਇਹ ਕੀ ਗੱਲ ਹੈ ਕਿ ਕਿਵੇਂ ਆ ਗਏ ਜਾਂ ਕਿਵੇਂ?
ਔਰ ਐਮਐਲਏ ਹੀ ਪਰਚਾ ਦਰਜ ਕਰਾ।
जो उनकी पिटिशन के थ्रू वो ये कहते थे कि जो जो उन्होंने नॉमिनेशंस फाइल करी थी, उसकी स्क्रूटनी चौदह तारीख को होनी थी, बट फिर आर ओ जो एक सीक्रेसी रखनी होती है जो प्रपोजर्स की होती है, जो तेरह तारीख को उन्होंने अपनी नॉमिनेशन फाइल करी, तेरह तारीख को ही कैसे ये सारी मीडिया में लीक होगी, लोगों में, सोशल मीडिया में लीक होगी? इस करके उनका कहना ये है कि सिंस वो आर ओ ने लीक कर दी, इस करके जो स्टेट गवर्नमेंट थी वो इन एम एल एस में प्रेशराइज डाल पाई है और उनसे फॉल्स कंप्लेंट्स उनके खिलाफ ले रही है।
ਮੰਨ ਲਓ ਨਵਨੀਤ ਨੂੰ ਹਾਲੇ ਤੱਕ ਕਿਸੇ ਵੀ ਤਰੀਕੇ ਦੀ ਕੋਈ ਰਾਹਤ Punjab Haryana ਹਾਈ ਕੋਰਟ ਤੋਂ ਨਹੀਂ ਮਿਲੀ ਹੈ।
जो उनकी प्रेयर आज हाई कोर्ट में वो यही थी कि जो जितनी भी उन्होंने जो जो दो पिटिशंस फाइल करी गई थी, आज punjab ने भी पिटिशन फाइल करी थी कि वो एग्जीक्यूट कराए जाए वारंट्स को, उस पर भी अभी सिर्फ नोटिस जारी करा गया है और अब तक इवन स्टेट ऑफ punjab को कोई रिलीफ नहीं है। एज फार एज जो चतुर्वेदी जी की पिटिशन है, उस पर हाई कोर्ट ने नोटिस इशू करा और स्टेट ऑफ punjab से जवाब मांगा है।
ਹੁਣ ਦੇਖੋ, ਇਹ ਮਾਮਲਾ ਬੜਾ ਹੈਰਾਨੀਜਨਕ ਹੈ। ਲੱਗਦਾ ਨਹੀਂ ਕਿ punjab ਦੇ ਜਿਹੜੇ ਐਮਐਲਏ ਹੈ ਉਹ ਨਵਨੀਤ ਚਤੁਰਵੇਦੀ ਦਾ ਸਮਰਥਨ ਕਰਨਗੇ ਆਪਣੀ ਪਾਰਟੀ ਛੱਡ ਕੇ, ਕਿਉਂਕਿ ਬਹੁਮਤ ਦੇ ਵਿੱਚ ਹੈ ਆਮ ਆਦਮੀ ਪਾਰਟੀ ਔਰ ਸਵਾ ਸਾਲ ਪਿਆ ਹਜੇ ਸਰਕਾਰ ਦਾ। ਐਮਐਲਏ ਇਸ ਤਰ੍ਹਾਂ ਬਾਗੀ ਹੋ ਜਾਣ, ਇਹ ਸੰਭਵ ਤਾਂ ਨਹੀਂ ਲੱਗਦਾ। ਪਰ ਇਸ ਵਿਅਕਤੀ ਦਾ ਜਿਹੜਾ ਦਾਅਵਾ ਹੈ, ਉਹ ਪਟੀਸ਼ਨ ਹਾਈ ਕੋਰਟ 'ਚ ਲੈ ਗਿਆ। Punjab ਦੀ ਸਰਕਾਰ ਵੀ ਹਾਈ ਕੋਰਟ ਦੇ ਵਿੱਚ ਗਈ ਹੈ। Punjab ਸਰਕਾਰ ਦਾ ਤਰਕ ਹੈ ਕਿ ਉਹਨੇ ਜਿਹੜੇ ਨਾਮ ਲਿਖੇ, ਦਸਤਖਤ ਸੀ, ਉਹ ਜਾਲੀ। ਹੁਣ ਨੋਟਿਸ ਜਾਰੀ ਕੀਤਾ ਹਾਈ ਕੋਰਟ ਨੇ ਦੋਵਾਂ ਧਿਰਾਂ ਨੂੰ, Punjab ਸਰਕਾਰ ਨੂੰ ਵੀ, ਉਹਨਾਂ ਦਾ ਵੀ ਪੱਖ ਪੁੱਛਿਆ। ਪਰ ਇਹ ਮਾਮਲਾ ਬੜਾ ਦਿਲਚਸਪ ਬਣ ਗਿਆ। ਪਰ ਹੁਣ ਇਹ ਚਾਰ ਨਵੰਬਰ ਅਗਲੀ ਡੇਟ ਪਈ ਹੈ, ਉਸ ਤੋਂ ਪਹਿਲਾਂ ਤਾਂ ਰਜਿੰਦਰ ਗੁਪਤਾ ਉਹਨਾਂ ਨੇ ਰਾਜ ਸਭਾ 'ਚ ਪਹੁੰਚ ਹੀ ਜਾਣਾ, ਪਰ ਇਹ ਵਿਵਾਦ ਖੜਾ ਹੋ ਗਿਆ। ਜਿਹੜੇ ਐਮਐਲਏ ਨੇ, ਕਈ ਐਮਐਲਏ ਸਫਾਈਆਂ ਦੇ ਰਹੇ ਨੇ ਵੀ ਅਸੀਂ ਤਾਂ ਦਸਤਖਤ ਹੀ ਨਹੀਂ ਕੀਤੇ। ਸੋ ਇਹਦੇ ਚੋਂ ਪਤਾ ਨਹੀਂ ਕੀ ਨਿਕਲੂਗਾ, ਕੋਈ ਨਵੀਂ ਚੀਜ਼ ਹੀ ਨਿਕਲੂਗੀ। ਮਨਦੀਪ ਜੀ, ਇੰਤਜ਼ਾਰ ਕਰਦੇ ਹਾਂ ਚਾਰ ਨਵੰਬਰ ਦਾ। ਨਵਨੀਤ ਚਤੁਰਵੇਦੀ ਦੇ ਪਿੱਛੇ ਕੌਣ ਹੈ? ਕੀ ਕੋਈ ਆਮ ਆਦਮੀ ਪਾਰਟੀ ਦੇ ਲੋਕ ਹੈ, ਕਿਸੇ ਵਿਰੋਧੀ ਪਾਰਟੀ ਦੇ ਲੋਕ ਹੈ, ਜਾਂ ਨਵਨੀਤ ਚਤੁਰਵੇਦੀ ਨੇ ਇਹ ਜੋ ਸਾਰਾ ਕੁਝ ਕੀਤਾ ਉਹ ਕਿਵੇਂ ਸਾਬਤ ਕਰੂਗਾ ਕਿ ਇਹ ਸਾਰੇ ਐਮਐਲਏਆਂ ਦਾ ਹਕੀਕਤ 'ਚ ਉਹਨੂੰ ਸਮਰਥਨ ਹੈ? ਇਹ ਬਹੁਤ ਔਖਾ ਜਿਹਾ ਕੰਮ ਨਵਨੀਤ ਲਈ ਵੀ ਹੈ। ਦੇਖਦੇ ਹਾਂ ਹੁਣ ਅਦਾਲਤ 'ਚ ਹੀ ਤੈਅ ਹੋਊਗਾ ਬਣਦਾ ਕੀ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਅਹਿਮ ਸਵਾਲਾਂ ਦੇ ਉੱਪਰ ਆਪਣਾ ਵਿਸ਼ਲੇਸ਼ਣ ਜਿਹੜਾ ਉਹ ਸਾਂਝਾ ਕੀਤਾ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਧੰਨਵਾਦ।